Audio Jungle.
Hello.
Hello.
ਹਾਂਜੀ, ਕੀ ਹਾਲ ਚਾਲ?
ਵਧੀਆ ਜੀ।
ਠੀਕ ਠਾਕ ਹੋ?
ਹਾਂ ਹਾਂ, ਵਧੀਆ।
ਇਹ ਸਭ ਕੱਲ ਮੇਰੀ ਕੰਪਲੇਂਟ ਸੀਗੀ ਇੱਕ, ਤੁਸੀਂ ਮੈਨੂੰ ਕਾਲ ਵੀ ਕੀਤੀ, ਕੀ ਅਪਡੇਟ ਹੋ ਗਈ ਉਹਦੀ?
ਉਹ ਅਪਡੇਟ ਇੱਕ ਵਾਰੀ ਮੈਡਮ ਨੂੰ ਮਿਲ ਲਿਓ, ਨਕੋਦਰ ਵਾਲੀ ਨੂੰ, ਉਹਦਾ ਫੋਨ ਆਇਆ ਸੀਗਾ ਇੱਕ ਵਾਰੀ।
ਕਿਹੜੀ ਮੈਡਮ?
ਮੈਡਮ ਇੰਦਰਜੀਤ ਕੌਰ MLA।
ਉਹਨਾਂ ਦਾ ਆਪਣੇ ਕੰਪਲੇਂਟ ਨਾਲ ਕੀ, ਆਪਾਂ ਉਹਨੂੰ ਕਦੋਂ ਮਿਲਣਾ?
ਪਤਾ ਨਹੀਂ, ਮੈਨੂੰ ਫੋਨ ਆਇਆ ਸੀਗਾ।
ਅੱਛਾ। ਨਹੀਂ, ਤੁਸੀਂ ਵੀ ਕੋਈ ਕਾਰਵਾਈ ਨਹੀਂ ਕੀਤੀ ਉੱਤੇ?
ਉਹ ਤੁਹਾਨੂੰ ਫੋਨ ਆਊਗਾ ਅੱਜ, ਤੁਸੀਂ ਉਹਨਾਂ ਨੂੰ ਮਿਲ ਲਿਓ ਜੀ।
ਅੱਛਾ ਜੀ।
ਠੀਕ।
ਠੀਕ ਹੈ।
ਨਹੀਂ, ਕਿਹੜੀ ਪੁਰਾਣੀ ਕੰਪਲੇਂਟ ਸੀ, ਉਹਦੇ ਤੇ ਅਪਡੇਟ ਕੀ ਸਾਡੀ?
ਉੱਤੇ ਕਿਹੜੀ ਕੰਪਲੇਂਟ, ਕਿਹੜੀ ਆਈ ਤੁਹਾਡੀ?
ਸਾਡੇ ਕੋਲ ਕੰਪਲੇਂਟ ਸੀਗੀ ਬਜੂਹਾ ਕਲਾਂ ਦੀ, ਜਿਹੜੀ ਉਹ ਆਨਲਾਈਨ ਨਹੀਂ ਹੈਗੀ।
ਆਨਲਾਈਨ? ਭੇਜੀ ਸੀ ਅਸੀਂ,
ਐਸਡੀਐਮ ਸਾਹਿਬ ਨੇ ਤੁਹਾਨੂੰ ਮਾਰਕ ਕੀਤੀ ਸੀ, ਉਹ ਐਸਡੀਐਮ ਨਕੋਦਰ ਨੇ। ਹਾਂ।
ਉਹਦਾ ਕੀਤਾ, ਚਲਾਨ ਕਰਤਾ ਜੀ?
ਚਲਾਨ ਕਾਹਦਾ, ਕਿਹੜੀ ਚੀਜ਼ ਦਾ ਚਲਾਨ ਹੋਇਆ?
ਟਰਾਲੀ ਤੇ ਦਿੱਤੀ।
ਨਹੀਂ, ਪਰ ਚਲਾਨ ਤਾਂ ਉੱਥੇ ਕਿਹੜੀ ਜ਼ਮੀਨ ਦਾ ਕੁਛ ਨਹੀਂ ਹੋਇਆ, ਉਹ ਤਾਂ ਕਿੱਥੋਂ ਕਰਦੇ ਉਹ?
ਕਿਹੜੀ ਜ਼ਮੀਨ ਹੈ?
ਜਿੱਥੋਂ ਮਾਈਨਿੰਗ ਹੋ ਰਹੀ ਸੀ, ਜਿੱਥੇ ਮਸ਼ੀਨਾਂ ਦੀ ਅਸੀਂ ਕੰਪਲੇਂਟ ਪਾਈ, ਉਹਦਾ ਕੀ ਹੋਇਆ?
ਨਹੀਂ, ਚਲਾਨ ਕੀਤਾ, ਮੌਕੇ ਤੇ ਟਰਾਲੀ ਫੜੀ ਹੈ।
ਟਰਾਲੀ ਥੋੜ੍ਹੀ ਖੜੀ ਵੀਰੇ, ਮਸ਼ੀਨਾਂ ਸੀ, ਉਹਨਾਂ ਦਾ ਕੀ ਕੀਤਾ? ਮਸ਼ੀਨਾਂ ਦਾ ਕੋਈ ਕਾਰਵਾਈ ਨਹੀਂ ਹੋਈ?
ਮਸ਼ੀਨਾਂ ਮਿਲੀਆਂ।
ਓਕੇ, ਟਰਾਲੀ ਦਾ ਕਿੰਨਾ ਫਾਈਨ ਹੋਇਆ?
ਟਰਾਲੀ ਦਾ 50,000।
ਓਕੇ, ਚਲੋ ਇਹੀ ਦੋ ਪੱਖ ਸਾਨੂੰ ਮਾੜਾ ਦੇ ਦਿਓ ਜੀ ਆਪਣਾ, ਸਾਡੀ ਖਬਰ ਕੰਪਲੀਟ ਹੋ ਜੂਗੀ ਉਹ ਚੀਜ਼ ਦੀ।
ਕੰਪਲੇਂਟ ਉਹ ਐਸਡੀਓ ਸਾਹਿਬ ਤੋਂ ਮਿਲ ਗਈ।
ਐਸਡੀਓ ਸਾਹਿਬ ਤਾਂ ਹੁਣ ਨਾ ਫੋਨ ਚੁੱਕਦੇ ਆ, ਨਾ ਟੱਕਰੇ ਆ। ਅਸੀਂ ਤਾਂ ਸਪੈਸ਼ਲ ਆਏ ਤਾਂ ਅਸੀਂ ਚੱਲ ਕੇ। ਅੱਗੇ ਵੀ ਕਈ ਫੋਨ ਕੀਤੇ, ਉਹਨਾਂ ਨੇ ਬਲੌਕ ਲਿਸਟਡ ਕੀਤਾ ਸੀਗਾ, ਅੱਜ ਖੋਲ੍ਹਿਆ ਤਾਂ ਪੱਖ ਦੇਣ ਤੋਂ ਪਹਿਲੇ ਕੱਟ ਦਿੱਤਾ।
ਉਹਨਾਂ ਨਾਲ ਗੱਲ ਕਰਿਓ, ਮੈਂ ਆਪਣੀ ਰਿਪੋਰਟ ਬਣਾ ਕੇ ਦੇ ਦਿੱਤੀ ਸੀ ਉਹਨਾਂ ਨੂੰ।
ਤੇ ਸਾਨੂੰ ਜਾਂ ਤਾਂ ਉਹਦੀ ਕੋਈ ਕਾਪੀ ਦੇ ਦਿਓ, ਕੁਛ ਕੁਛ ਤਾਂ ਸਾਨੂੰ ਦਿਓ ਨਾ, ਅਸੀਂ ਤਾਂ ਹੀ ਖਬਰ ਕੰਪਲੀਟ ਕਰਾਂਗੇ ਮੇਰਾ ਵੀਰ।
ਉਹਦੀ ਜਦੋਂ ਆ ਗਏ ਉਹਨਾਂ ਨਾਲ ਗੱਲ, ਮੈਂ ਦੱਸ ਦੂੰਗਾ, ਆ ਗਿਆ ਤੁਹਾਡੇ ਕੋਲ ਗੱਲ ਕਰ।
ਸਰ, ਅਸੀਂ ਸਪੈਸ਼ਲ ਚੱਲ ਕੇ ਆਏ ਹਾਂ।
ਲਾਲ ਜੀ, ਕੀ ਹਾਲ ਹੈ?
ਇਹ ਤਾਂ ਸਪੈਸ਼ਲ ਚੱਲ ਕੇ ਆਏ ਹੋਏ ਹਾਂ।
ਤੇਰੇ ਨੰਬਰ ਪਰ
ਜਿਹੜੀ ਤੁਸੀਂ ਕੋਈ ਰਿਪੋਰਟ ਬਣਾਈ ਹੈ, ਸਾਨੂੰ ਜਾਂ ਉਹਦੀ ਰਿਪੋਰਟ ਦੇ ਦਿਓ ਜਾਂ ਤੁਸੀਂ ਆਪਣਾ ਕੋਈ ਪੱਖ ਦੇ ਦਿਓ।
ਕਾਪੀ ਲੈ ਲਓ।
ਹਾਂਜੀ।
ਚਲਾਨ ਦੀ ਕਾਪੀ ਲੈ ਲਓ।
ਚਲਾਨ ਦੀ ਕਾਪੀ ਲੈ ਲਓ, ਡਿਵੀਜ਼ਨ ਤੋਂ ਮਿਲ ਜੂਗੀ।
ਚਲਾਨ ਦੀ ਕਾਪੀ ਭੇਜ ਦਿਓ।
ਚਲਾਨ ਦੀ ਕਾਪੀ ਭੇਜ ਦਿਓ।
ਚਲੋ ਠੀਕ।
ਖਿੱਚ ਫੋਟੋ। 14/5/24।
ਉਦੋਂ ਦਾ ਕੀਤਾ ਹੈ।
ਇਹ ਉਦੋਂ ਦਾ ਕੀਤਾ ਜੀ, ਬਾਅਦ ਚ ਹੋਇਆ?
5 ਵਜੇ
ਕੰਪਲੇਂਟ ਤੋਂ ਬਾਅਦ ਵਾਲਾ।
ਕੰਪਲੇਂਟ ਤੋਂ ਉਸੇ ਦਿਨ ਦਾ 5 ਤੋਂ 6 ਤਰੀਕ ਦੀ ਕੰਪਲੇਂਟ ਸੀ ਸਾਡੀ। ਤੇ ਇੱਕ ਤੁਹਾਡਾ ਪੱਖ ਵੀ ਲੈਣਾ ਸਰ, ਤੁਸੀਂ ਮੈਡਮ ਉਹਨਾਂ ਦਾ ਜ਼ਿਕਰ ਕੀਤਾ ਸੀ ਉਹਦੇ ਸੰਬੰਧੀ।
ਉਹ ਮੈਡਮ ਨੂੰ ਦੱਸ ਦੇਗਾ, ਮੈਡਮ ਨੂੰ ਗੱਲ ਹੋਈ।
ਨਹੀਂ, ਮੈਡਮ ਨਾਲ ਸਾਡੀ ਨਹੀਂ ਨਾ, ਮੈਡਮ ਨੇ ਤਾਂ ਇਹ ਕਿਹਾ ਸੀਗਾ ਵੀ ਬਣਦੀ ਕਾਰਵਾਈ ਕਰੋ ਮੈਡਮ ਨੇ।
ਕਾਰਵਾਈ ਕਰਤੀ ਹੈ ਨਾ।
ਨਹੀਂ, ਤੁਹਾਡੇ ਤੁਸੀਂ ਉਹਨਾਂ ਦਾ ਨਾਮ ਯੂਜ਼ ਕਰ ਰਹੇ ਹੋ ਸਰ ਮੈਡਮ ਦਾ।
ਉਹ ਤੁਸੀਂ ਗਏ ਸੀਗੇ, ਉਹ ਗੱਲ ਹੋ ਗਈ।
ਅਸੀਂ ਗਏ।
ਨਹੀਂ, ਗੱਲ ਨਹੀਂ ਹੋਈ ਕਿ ਮੈਂ ਹੀ ਗਿਆ ਸੀ ਉੱਥੇ, ਕੋਈ ਗੱਲ ਨਹੀਂ ਸੀ ਹੋਈ। ਤੁਹਾਡੇ ਐਸਡੀਓ ਸੀਗੇ, ਐਸਡੀਓ ਨੇ ਕਿਹਾ ਸੀ ਵੀ ਮੈਂ ਜੇਈ ਸਾਹਿਬ ਨਾਲ ਗੱਲ ਕਰਾਂਗਾ।
ਬਣਦੀ ਕਾਰਵਾਈ
ਉਹਨਾਂ ਨੇ ਕਿਹਾ ਵੀ ਬਣਦੀ ਕਾਰਵਾਈ ਕਰ ਦਿਓ ਤੇ ਉਹ ਕਾਰਵਾਈ ਆ ਕਰਤੀ।
ਨਹੀਂ, ਤੁਸੀਂ ਗੱਲ ਨਹੀਂ ਸਮਝੇ। ਅਸੀਂ ਕੀ ਕਹਿ ਰਹੇ ਆ ਵੀ ਸਰ, ਤੁਸੀਂ ਵਿਧਾਇਕ ਦਾ ਨਾਂ ਲੈ ਰਹੇ ਆ, ਕੀ ਤੁਹਾਨੂੰ ਵਿਧਾਇਕ ਮੈਮ ਨੇ ਮਨਾ ਕੀਤਾ ਉੱਥੇ ਕੰਮ ਕਰਨ ਨੂੰ ਜਾਂ ਤੁਸੀਂ ਪਰਸਨਲ?
ਕੈਮਰਾ ਬੰਦ ਕਰ ਲਓ।
ਬਿਲਕੁਲ ਨਹੀਂ, ਕੰਮ ਕੈਮਰਾ ਕੋਈ ਨਹੀਂ ਹੈਗਾ।
ਕੈਮਰਾ ਤੁਸੀਂ ਚਲਾ ਲਓ ਆਪਣਾ।
ਕੈਮਰਾ ਕੋਈ ਚੱਲ ਨਹੀਂ ਰਿਹਾ ਸਾਡਾ। ਹਾਂ, ਜੇ ਅਸੀਂ ਚਲਾਉਣਾ ਹੁੰਦਾ ਤੇ ਅਸੀਂ ਤੁਹਾਨੂੰ ਚੋਰੀ ਨਹੀਂ ਚਲਾਉਣਾ, ਸਾਹਮਣੇ ਚਲਾਉਣਾ।
ਗੱਲ ਹੀ ਕਰ ਰਹੇ ਤੁਹਾਡੇ ਨਾਲ।
ਅਸੀਂ ਤਾਂ ਤੁਹਾਨੂੰ ਪੁੱਛ ਰਹੇ ਹਾਂ, ਕੈਮਰਾ ਨਹੀਂ ਚੱਲ ਰਿਹਾ ਕੋਈ ਵੀ।
ਵਿਧਾਇਕ ਸਾਹਿਬ ਨਾਲ ਮੇਰੀ ਗੱਲ ਹੋਈ ਸੀ, ਮੈਂ ਉੱਥੇ ਸੀ, ਤੁਹਾਡੇ ਐਸਡੀਓ ਉੱਥੇ ਸੀਗੇ, ਮਨੋਜ ਜੀ ਮੇਰਾ ਖਿਆਲ, ਠੀਕ ਹੈ ਜੀ। ਤੇ ਵਿਧਾਇਕ ਨੇ ਇਹੀ ਗੱਲ ਕਹੀ ਸੀ ਵੀ ਜੇਈ ਦੇ ਖਿਲਾਫ ਕਾਰਵਾਈ ਕਰੋ, ਐਸਡੀਓ ਨੂੰ ਕਿਹਾ ਸੀ। ਇਹ ਗੱਲ।
ਉਹ ਐਸਡੀਓ ਨੂੰ ਪੁੱਛਣ ਕਿ ਕਾਰਵਾਈ ਕਿਉਂ ਨਹੀਂ ਕੀਤੀ?
ਨਹੀਂ, ਨਾ ਤਾਂ ਤੁਸੀਂ ਲਿਆ ਵਿਧਾਇਕ ਦਾ।
ਨਹੀਂ, ਕਾਰਵਾਈ ਤਾਂ ਐਸਡੀਓ।
ਕਾਰਵਾਈ ਛੱਡ ਦਿਓ, ਤੁਸੀਂ ਵਿਧਾਇਕ ਦਾ ਨਾਂ ਲਿਆ ਵੀ ਵਿਧਾਇਕ ਦੇ ਵਿਧਾਇਕ, ਸੁਣ ਲਓ ਯਾਰ, ਗੱਲ ਸੁਣ ਲਓ। ਤੁਸੀਂ ਕਿਹਾ ਸੀ ਵਿਧਾਇਕ ਦੀ ਕਾਲ ਆਏਗੀ, ਕਿਹਾ ਹੀ ਗੱਲ ਕਿ ਨਹੀਂ ਕਹੀ? ਦੱਸੋ, ਕਹੀ ਹੈ ਨਾ? ਕਰਾ ਦਿਓ ਵਿਧਾਇਕ ਦੀ ਗੱਲ, ਹੁਣ ਕਰਾ ਦਿਓ।
ਨਹੀਂ, ਉਦੋਂ ਮੌਕੇ ਤੇ ਸੀਗੀ ਨਾ।
ਨਹੀਂ, ਵਿਧਾਇਕ ਨੇ ਕੀਤੀ ਨਹੀਂ ਸਾਨੂੰ ਕਾਲ ਕੋਈ। ਅਸੀਂ ਤਾਂ ਕਹਿੰਦੇ ਹੁਣ ਕਰਾ ਦਿਓ, ਤੁਹਾਡੇ ਕੋਲ ਨੰਬਰ ਹੋਣਾ, ਹੁਣ ਕਰਾ ਦਿਓ।
ਨਹੀਂ, ਐਸਡੀਓ ਸਾਹਿਬ ਨੇ ਕਿਹਾ ਵੀ ਕਾਰਵਾਈ ਕਰ ਦੇਣਗੇ ਤੇ ਉਹਨਾਂ ਤੋਂ।
ਐਸਡੀਓ ਨੂੰ ਛੱਡ ਦਿਓ ਯਾਰ, ਅਸੀਂ ਤੁਹਾਡੀ ਗੱਲ ਕਹੀ ਤੇ ਗੱਲ ਕਰਦੇ ਹਾਂ।
ਸਰ ਜਿਹੜੀ ਗੱਲ ਪੁੱਛਦੇ ਹੋ ਉਹਦਾ ਜਵਾਬ ਦਿਓ।
ਵੀ ਤੁਸੀਂ ਕਿਹਾ ਸੀ ਵਿਧਾਇਕ ਦੀ ਕਾਲ ਆਊਗੀ, ਆਪਾਂ ਕਹਿੰਦੇ ਵਿਧਾਇਕ ਦੀ ਕਾਲ ਕਰਾ ਦਿਓ ਸਾਨੂੰ, ਸਪੀਕਰ ਤੇ ਆਪਣੇ ਤੇ ਕਰਾ ਦਿਓ, ਅਸੀਂ ਇੱਥੇ ਖੜੇ ਹਾਂ। ਦੱਸੋ ਵਿਧਾਇਕ ਨੂੰ ਦੋਗਾ ਵੀ ਨਿਊਜ਼ ਚੈਨਲ ਵਾਲੇ ਆਏ ਹੋਏ ਆ।
ਨਹੀਂ, ਉਹ ਤਾਂ ਉਹਨਾਂ ਨੇ ਕਿਹਾ ਹੀ ਕਾਲ ਆਈ ਸੀ, ਉਹ ਕਹਿੰਦੇ ਕਾਰਵਾਈ ਕਰ ਦੋ, ਅਸੀਂ ਕਾਰਵਾਈ ਕਰ ਦਿੱਤੀ।
ਨਾ ਮੰਨੋ, ਤੁਸੀਂ ਕਿਹਾ ਸੀ ਤੁਹਾਨੂੰ ਕਾਲ ਆਉਣੀ ਆ, ਇਹਨਾਂ ਸ਼ੋਕ
ਤੁਸੀਂ ਮੌਕੇ ਤੇ ਗਏ ਸੀਗੇ ਮੌਕਾ ਦੇਖਣ, ਤੁਹਾਨੂੰ ਪੁੱਛਿਆ ਕੀ ਕਾਰਵਾਈ ਕੀਤੀ, ਤੁਸੀਂ ਕਹਿੰਦੇ ਆ ਜੀ ਵਿਧਾਇਕ ਦਾ ਫੋਨ ਆਊਗਾ, ਉਹ ਦੱਸਣਗੇ ਨਾ ਤੁਹਾਨੂੰ, ਗੱਲ ਕਰ ਲੈਣਗੇ।
ਉਹ ਕਹਿੰਦੇ ਕਾਰਵਾਈ ਕਰ ਦਿਓ, ਕਰਤੀ।
ਯਾਰ ਉਹ
ਤੁਸੀਂ ਯਾਰ ਗੱਲ ਨੂੰ ਸਮਝਦੇ ਨਹੀਂ ਹੈ। ਤੁਸੀਂ ਇੱਕ ਮਿੰਟ ਇੱਧਰ ਆ ਜਾਓ, ਮੈਨੂੰ ਗੱਲ ਦੇ। ਤੁਸੀਂ ਇਹ ਗੱਲ ਕਹੀ ਸੀ ਵੀ ਵਿਧਾਇਕ ਸਾਹਿਬ ਦੀ ਤੁਹਾਨੂੰ ਕਾਲ ਆਏਗੀ, ਕਹੀ ਕਿ ਨਹੀਂ ਕਹੀ? ਪਹਿਲਾਂ ਇਹ ਦੱਸ ਦਿਓ, ਕਹੀ ਸੀ? ਵਿਧਾਇਕ ਦੀ ਕਾਲ ਹੀ ਨਹੀਂ ਆਈ ਸਾਨੂੰ, ਦੱਸੋ ਕੀ ਕਰੀਏ?
ਤੇ ਤਾਈ ਉਹਨਾਂ ਨੇ ਮੈਨੂੰ ਕਹਿ ਤਾ, ਕਹਿੰਦਾ ਮੈਂ ਕਿਤੇ
ਨਹੀਂ, ਵਿਧਾਇਕ ਨਾਲ ਗੱਲ ਕਰਾਓ ਸਾਡੀ ਯਾਰ, ਤੁਸੀਂ ਲਾਓ ਫੋਨ।
ਮੈਂ ਤਾਂ ਲਾਵਾਂ ਫੋਨ।
ਤੁਸੀਂ ਯਾਰ
ਫਿਰ ਤੁਸੀਂ ਸਾਨੂੰ ਧਮਕਾਉਂਦੇ ਕਿਉਂ ਇਸ ਚੀਜ਼ ਤੇ? ਵਿਧਾਇਕ ਦਾ ਨਾਮ ਲੈ ਕੇ ਧਮਕਾਉਂਦੇ ਕਿਉਂ? ਵਿਧਾਇਕ ਕਿਤੇ ਰੱਬ ਆ? ਵਿਧਾਇਕ ਵੀ ਪਬਲਿਕ ਸਰਵੈਂਟ ਹੀ ਆ ਤੇਰੇ ਵਾਂਗ, ਜਿਵੇਂ ਤੁਸੀਂ ਆ ਨਾ ਉਦਾਂ ਹੀ ਵਿਧਾਇਕ ਆ।
ਕਿਉਂਕਿ ਵਿਧਾਇਕ ਨਾਲ ਗੱਲ ਕੀਤੀ, ਉਹ ਕਹਿੰਦੇ ਜੀ ਮੈਨੂੰ ਪਤਾ ਹੀ ਨਹੀਂ ਇਸ ਗੱਲ ਦਾ, ਮੇਰਾ ਨਾਂ ਲੈ ਰਿਹਾ। ਤੁਸੀਂ ਉਹਨਾਂ ਦਾ ਨਾਂ ਯੂਜ਼ ਕਰਕੇ ਤੁਸੀਂ ਇਲਾਕੇ 'ਚ ਕੰਮ ਹੋ ਰਿਹਾ।
ਹੁਣ ਕਾਹਤੇ ਕਰਦੇ ਹੋ ਸਾਨੂੰ ਪਤਾ ਨਹੀਂ ਹੈ ਹਨਾ ਵੀ ਕਿਉਂ ਕਰਦੇ ਹੋ।
ਤੁਸੀਂ ਜਦੋਂ ਚਲਾਨ ਕਰ ਗਿਆ, ਲਾਟੂ ਦੀ ਮਸ਼ੀਨ ਅੱਜ ਵੀ ਚੱਲਦੀ ਹੈ, ਉੱਥੇ ਹੀ ਚੱਲਦੀ ਹੈ।
ਚਲੋ ਅਸੀਂ ਨਹੀਂ ਉਹਦੇ ਵਿੱਚ ਕਹਿੰਦੇ ਕਿਸੇ ਦੀ ਮਸ਼ੀਨ ਚੱਲੇ ਨਾ ਚੱਲੇ, ਅਸੀਂ ਕੀ ਲੈਣਾ। ਸਾਡਾ ਕੰਮ ਹੁੰਦਾ ਸ਼ਿਕਾਇਤ ਕਰਨ ਦਾ, ਕਾਰਵਾਈ ਕਰਨੀ ਤੁਸੀਂ ਕਰੋ ਨਾ ਕਰੋ, ਸਾਡਾ ਉਹਦੇ ਨਾਲ ਵੀ ਕੋਈ ਮਤਲਬ ਨਹੀਂ। ਪਰ ਮੁੱਦਾ ਤਾਂ ਇਹ ਹੈ, ਵਿਧਾਇਕ ਦੇ ਨਾਂ ਤੇ ਤੁਸੀਂ ਕਿਉਂ ਸਾਨੂੰ ਧਮਕਾਉਂਦੇ ਹੋ ਦੱਸੋ ਮੀਡੀਆ ਵਾਲਿਆਂ ਨੂੰ?
ਨਹੀਂ, ਧਮਕਾਇਆ ਨਹੀਂ ਤੁਹਾਨੂੰ
ਭਾਜੀ, ਮੈਂ ਰਿਕਾਰਡਿੰਗ ਤੁਹਾਨੂੰ ਸੁਣਾ ਦੇਵਾਂ ਹੁਣੇ।
ਨਹੀਂ, ਮੈਂ ਤਾਂ ਨਾਮ ਉਹਦਾ ਕਿਹਾ ਵੀ ਉਹਨਾਂ ਦਾ ਆਇਆ।
ਤੁਸੀਂ ਕਿਹਾ ਸੀ ਵਿਧਾਇਕ ਦੀ ਕਾਲ ਆਊਗੀ, ਸਾਨੂੰ ਕਾਰਨ ਦੱਸੋ ਵਿਧਾਇਕ ਦੀ ਕਾਲ ਕਾਹਤੇ ਆਉਣੀ ਸੀ, ਆਈ ਕਿਉਂ ਨਹੀਂ? ਜੇ ਤੁਸੀਂ ਕਿਹਾ ਤਾਂ ਫਿਰ ਆਉਣੀ ਚਾਹੀਦੀ ਸੀ। ਦੱਸੋ, ਕਰਾ ਦਿਓ। ਮੈਂ ਕਹਿੰਦਾ ਹੁਣ ਕਰਾ ਦਿਓ, ਮੈਂ ਫੋਨ ਲਾ ਦੇਵਾਂ।
ਨਹੀਂ, ਉਦੋਂ ਕਰਨੀ ਸੀ।
ਨਹੀਂ, ਵਿਧਾਇਕ ਨੂੰ ਕਾਲ ਮੈਂ ਲਾ ਦੇਵਾਂ।
ਨਹੀਂ, ਉਦੋਂ ਕਰਨੀ ਸੀ ਗੱਲ ਫਿਰ।
ਯਾਰ, ਤੁਹਾਡੀ ਹੋਈ, ਸਾਡੀ ਨਹੀਂ ਨਾ ਹੋਈ। ਸਾਡੀ ਕਰਾ ਦਿਓ ਗੱਲ ਇੱਕ ਵਾਰੀ ਵਿਧਾਇਕ ਨਾਲ। ਦੱਸੋ, ਹੁਕਮ ਕਰੋ, ਕਰਾ ਦਿਓ ਇੱਕ ਵਾਰੀ, ਲਾਓ ਫੋਨ ਵਿਧਾਇਕ ਨੂੰ, ਮਾੜਾ ਜਿਹਾ ਦੱਸ ਤਾਂ ਦਿਓ।
ਮੇਰੀ ਕਿਹੜਾ ਜਾਣ ਪਛਾਣ ਉਹਨਾਂ, ਮੈਂ ਕਰਾਵਾਂ?
ਯਾਰ, ਤੂੰ ਤੈਨੂੰ ਨੰਬਰ ਦੇ ਦਿੰਦੇ, ਤੂੰ ਲੈ ਲੈ ਫੋਨ, ਉਹ 'ਚ ਕਿਹੜੀ ਗੱਲ ਹੈ?
ਜੇ ਤੁਹਾਡੀ ਜਾਣ ਪਛਾਣ ਨਹੀਂ, ਤੁਸੀਂ ਫਿਰ ਉਹਨਾਂ ਦਾ ਨਾਂ ਕਾਹਤੇ ਯੂਜ਼ ਕਰਦੇ ਆ?
ਫੋਨ ਆਇਆ, ਮੈਂ ਤਾਂ ਹੀ।
ਕਿਹਦਾ ਫੋਨ ਆਇਆ ਤੁਹਾਨੂੰ? ਵਿਧਾਇਕ ਦਾ ਆਇਆ?
ਜਿਹਦਾ ਮਰਜ਼ੀ ਆਇਆ, ਨਹੀਂ, ਜਿਹਦਾ ਮਰਜ਼ੀ ਆਇਆ ਹੋਵੇ, ਮੈਨੂੰ ਫੋਨ ਆਇਆ, ਮੈਂ ਤਾਂ ਹੀ ਨਾਂ ਲਿਆ ਮੈਂ।
ਮੇਰੇ ਵੀ ਦੇਖੋ, ਜਾਂ ਤਾਂ ਤੁਸੀਂ ਸਿੱਧਾ ਖੁੱਲ੍ਹ ਕੇ ਨਾਂ ਲੈ ਲਓ ਜਾਂ ਫਿਰ ਘੁੱਟ ਕੇ ਗੱਲ
ਦੱਸ ਦਿਓ ਕਾਰਨ ਕੀ ਆ, ਸਾਨੂੰ ਪਤਾ ਲੱਗ
ਇਹ ਸ਼ਿਕਾਇਤਾਂ ਕਰਦੇ ਆ, ਹੁਣ ਇਹਨਾਂ ਨੂੰ ਭਰਾ ਨੂੰ ਸ਼ਿਕਾਇਤ ਕਰੀਦੀ ਆ, ਫੱਟ ਚੱਲ ਜਾਂਦੇ ਆ, ਇਹਨਾਂ ਨਾਲ ਕੋਈ ਗੁੱਸਾ ਨਹੀਂ ਸਾਡਾ, ਕਾਰਵਾਈ ਵੀ ਕਰ ਦਿੰਦੇ ਆ।
ਬਜੂਹਾ ਕਲਾਂ ਪਿਛਲੇ 4 ਸਾਲ ਤੋਂ ਲਗਾਤਾਰ
ਕਾਰਵਾਈ ਨਾ ਕਰੋ ਯਾਰ, ਅਸੀਂ ਨਹੀਂ ਚਾਹੁੰਦੇ ਕੋਈ ਕਾਰਵਾਈ ਕਰੇ। ਮੁੱਦਾ ਤੇ ਇਹ ਵੀ ਤੁਸੀਂ ਇੱਕ ਪੱਤਰਕਾਰ ਨੂੰ ਵਿਧਾਇਕ ਦੇ ਨਾਂ ਤੇ ਧਮਕਾਉਂਦੇ ਹੋ, ਇਹ ਚ ਕਾਰਨ ਦੱਸ ਦਿਓ ਸਾਨੂੰ ਧਮਕਾਉਣ ਦਾ, ਜਾਂ ਸਾਨੂੰ ਧਮਕਾ ਦਿਓ ਵਿਧਾਇਕ ਦਾ ਲਾ ਫੋਨ, ਸਾਨੂੰ ਧਮਕਾ ਦਿਓ। ਹੁਣ ਤੁਸੀਂ, ਅਸੀਂ ਬੈਠੇ ਹੋਏ ਹਾਂ ਇੱਥੇ, ਧਮਕਾ ਲਓ ਜਾਂ ਨਹੀਂ ਧਮਕਾਉਣਾ?
ਨਹੀਂ, ਉਹਨਾਂ ਨੇ ਕਿਹਾ ਕਾਰਵਾਈ ਕਰ ਦਿਓ, ਮੈਂ
ਯਾਰ, ਸਾਨੂੰ ਕੁਝ ਨਹੀਂ ਕਿਹਾ, ਸਾਨੂੰ ਇੰਨਾ ਪਤਾ ਤੁਸੀਂ ਗੱਲ ਕਹੀ ਸੀ ਵਿਧਾਇਕ ਦੀ ਕਾਲ ਆਉਣੀ, ਵਿਧਾਇਕ ਨਾਲ ਸਾਡੀ ਗੱਲ ਕਰਾਓ, ਸਾਡਾ ਤੇ ਇਹ ਰੌਲਾ ਆ।
ਨਹੀਂ, ਉਹ ਤਾਂ ਗੱਲ ਹੋ ਗਿਆ ਮਹੀਨਾ ਡੇਢ 2 ਮਹੀਨੇ ਹੋ ਗਏ।